ਸਤਿ ਸ੍ਰੀ ਅਕਾਲ ਦੋਸਤੋ, ਡਬਲ ਐਫ ਜੀ ਦੇਸੀ ਮੁਰਗਾ ਅੱਜ ਤਕਰੀਬਨ ਮੁਰਗਾ ਇੱਕ ਮਹੀਨਾ ਦਸ ਦਿਨ ਦਾ ਹੋ ਗਿਆ ਹੈ ਤੇ ਗਰੋਥ ਵੀ ਦੇਖੋ ਦੇਸੀ ਮੁਰਗਾ ਵਧੀਆ ਕਰ ਰਿਹਾ ਹੈ, ਦਿਨੋਂ ਦਿਨ ਵੱਧ ਰਿਹਾ ਹੈ। ਰੱਬ ਦੀ ਰਹਿਮਤ ਨਾਲ ਦੇਸੀ ਮੁਰਗੇ ਨੂੰ ਕੋਈ ਬਿਮਾਰੀ ਵੀ ਨਹੀਂ ਆਈ, ਤਾਂ ਵਧੀਆ ਗਰੋਥ ਕਰ ਰਿਹਾ ਹੈ ਦੇਸੀ ਮੁਰਗਾ। ਤਾਂ ਅੱਜ ਤੁਹਾਨੂੰ ਦੱਸਿਆ ਜਾਵੇਗਾ, ਠੰਡ ਬਹੁਤ ਹੀ ਕੜਾਕੇਦਾਰ ਪੈ ਰਹੀ ਹੈ ਤੇ ਦੇਸੀ ਮੁਰਗੇ ਨੂੰ ਠੰਡ ਤੋਂ ਬਚਾਉਣ ਲਈ ਕੀ ਕੀ ਕੰਮ ਕਰਨੇ ਪੈਂਦੇ ਹਨ, ਤਾਂ ਤੁਹਾਨੂੰ ਇਹ ਵੀਡੀਓ 'ਚ ਦੱਸਿਆ ਜਾਵੇਗਾ। ਤਾਂ ਵੀਡੀਓ ਨੂੰ ਪੂਰਾ ਦੇਖਿਆ ਕਰੋ, ਅੱਧ ਵਿਚਾਲੇ ਨਾ ਛੱਡਿਆ ਕਰੋ। ਪੂਰਾ ਦੇਖਣ ਨਾਲ ਤਾਂ ਜੋ ਤੁਹਾਨੂੰ ਸਮਝ ਆ ਸਕੇ ਕਿ ਦੇਸੀ ਮੁਰਗਾ ਸਰਦੀ ਮੌਸਮ ਵਿੱਚ ਕਿਵੇਂ ਪਾਲਿਆ ਜਾਂਦਾ ਹੈ। ਸਭ ਤੋਂ ਪਹਿਲਾਂ ਦੇਸੀ ਮੁਰਗੇ ਨੂੰ ਪੂਰੀ ਖੁਰਾਕ ਦਿਓ, ਦਾਣਾ ਕਣੀ ਪੂਰਾ ਪ੍ਰੋਪਰ ਪਾਓ ਤਾਂ ਜੋ ਮੁਰਗੇ ਦਾ ਸਰੀਰ ਗਰਮ ਰਹਿ ਸਕੇ। ਤਾਂ ਫੀਡ ਪਾਉਣ ਨਾਲ, ਦਾਣਾ ਕਣੀ ਪਾਉਣ ਨਾਲ ਮੁਰਗਾ ਜ਼ਿਆਦਾ ਖਾਂਦਾ ਹੈ, ਤਾਂ ਮੁਰਗੇ ਦਾ ਸਰੀਰ ਗਰਮ ਰਹਿੰਦਾ ਹੈ। ਜੇ ਤੁਸੀਂ ਘੱਟ ਖਿਲਾਓਗੇ ਤਾਂ ਮੁਰਗੇ ਦਾ ਸਰੀਰ ਠੰਡਾ ਹੋਣ ਦਾ ਡਰ ਹੁੰਦਾ ਹੈ ਤੇ ਮੁਰਗੇ ਨੂੰ ਠੰਡ ਵੀ ਲੱਗ ਜਾਂਦੀ ਹੈ। ਤਾਂ ਜਿੰਨਾ ਹੋ ਸਕੇ ਮੁਰਗੇ ਨੂੰ ਧੁੱਪ ਲਵਾਈ ਰੱਖੋ। ਜਿਵੇਂ ਫਾਰਮ ਦੀਆਂ ਜੋ ਦਰੀਆਂ ਵਗੈਰਾ, ਪੱਲੀਆਂ ਵਗੈਰਾ ਲਾਈਆਂ ਹਨ, ਤਾਂ ਖੋਲ੍ਹ ਕੇ ਧੁੱਪ ਛਾਵੇਂ ਰੱਖੋ ਤਾਂ ਜੋ ਅੰਦਰ ਮੁਰਗੇ ਨੂੰ ਧੁੱਪ ਲੱਗ ਸਕੇ। ਨਹੀਂ ਤਾਂ ਬਾਹਰ ਠੰਡ ਹੈ ਤਾਂ ਅੰਦਰ ਜਿਵੇਂ ਬਲਬ ਵਗੈਰਾ ਜਾਂ ਸਰਚ ਲਾਈਟਾਂ ਲਗਾ ਕੇ ਰੱਖੋ। ਜਿਵੇਂ ਮੈਂ ਸਰਚ ਲਾਈਟਾਂ ਲਗਾ ਕੇ ਰੱਖੀਆਂ ਹਨ, ਰਾਤ ਨੂੰ ਇਹ ਸਰਚ ਲਾਈਟਾਂ ਜਗਾ ਦਿੰਦਾ ਹਾਂ, ਤਾਂ ਇਹਦੇ ਨਾਲ ਅੰਦਰ ਤਾਪਮਾਨ ਬਣਾ ਰਹਿੰਦਾ ਹੈ ਤੇ ਮੁਰਗਾ ਇਕੱਠਾ ਨਹੀਂ ਹੁੰਦਾ। ਜੇ ਮੁਰਗਾ ਇਕੱਠਾ ਹੋਵੇਗਾ, ਠੰਡ ਲੱਗੇਗੀ ਤੇ ਇਕੱਠਾ ਹੋਵੇਗਾ ਤੇ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ ਮੁਰਗਾ ਮਰ ਵੀ ਜਾਵੇਗਾ ਤੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਜਾਵੇਗਾ। ਇਸ ਕਰਕੇ ਮੁਰਗੇ ਨੂੰ ਠੰਡ ਤੋਂ ਬਚਾਉਣ ਲਈ ਅੰਦਰ ਹੀਟਰ ਵਗੈਰਾ ਜਾਂ ਸਰਚ ਲਾਈਟਾਂ ਵਗੈਰਾ ਲਗਾ ਦਿਓ। ਤਾਂ ਥੱਲੇ ਗਰਮ ਵਿਛਾਵਣ ਦੇ ਬੂਰਾ ਜ਼ਰੂਰ ਪਾਓ। ਬੂਰੇ ਨਾਲ ਮੁਰਗਾ ਵਧੀਆ ਤੁਰ ਫਿਰ ਸਕਦਾ ਹੈ, ਤਾਂ ਕਿੱਥੇ ਵੀ ਬੈਠੇਗਾ ਤਾਂ ਬੂਰਾ ਗਰਮ ਹੋਵੇਗਾ, ਬੂਰਾ ਗਰਮੈਸ਼ ਬਣਾਈ ਰੱਖਦਾ ਹੈ ਅੰਦਰ ਦੀ। ਤਾਂ ਮੁਰਗੇ ਨੂੰ ਸਮੇਂ-ਸਮੇਂ ਸਿਰ ਤਾਜ਼ਾ ਪਾਣੀ ਦਿੰਦੇ ਰਹੋ ਜਾਂ ਗਰਮ ਪਾਣੀ ਮੁਰਗੇ ਨੂੰ ਪਿਲਾਉਂਦੇ ਰਹੋ। ਠੰਡਾ ਪਾਣੀ ਨਾ ਮੁਰਗੇ ਨੂੰ ਪਿਲਾਇਆ ਜਾਵੇ, ਕਿਉਂਕਿ ਠੰਡਾ ਪਾਣੀ ਪਿਲਾਉਣ ਨਾਲ ਮੁਰਗੇ ਦੇ ਸਰੀਰ ਦਾ ਜਿੰਨਾ ਵੀ ਸਰੀਰ ਜਾਮ ਹੋ ਜਾਵੇਗਾ, ਜਿਹੜਾ ਵੀ ਕੁਝ ਖਾਵੇਗਾ ਫੀਡ ਸੰਘ ਵਿੱਚ ਹੀ ਅੜ ਜਾਵੇਗੀ। ਤਾਂ ਮੁਰਗੇ ਨੂੰ ਗਰਮ ਪਾਣੀ ਹੀ ਦਿਓ, ਮੁਰਗੇ ਦਾ ਸਰੀਰ ਤੰਦਰੁਸਤ ਰਹਿ ਸਕੇ। ਤਾਂ ਜੋ ਵੀ ਧੂੜ ਘੱਟਾ ਫਾਰਮ ਦੇ ਅੰਦਰ ਆਉਂਦਾ ਹੈ, ਤਾਂ ਸਰੀਰ ਵਿੱਚ ਧੂੜ ਘੱਟਾ ਨਾ ਜੰਮੇ, ਗਰਮ ਪਾਣੀ ਨਾਲ ਅੱਗੇ ਹੀ ਸਾਰਾ ਕੁਝ ਧੂੜ ਘੱਟਾ ਚਲਿਆ ਜਾਵੇ। ਤਾਂ ਵੇਠ ਰਾਹੀਂ ਅੱਗੇ ਧੂੜ ਘੱਟਾ ਬਾਹਰ ਤਾਂ ਨਿਕਲ ਹੀ ਜਾਂਦਾ ਹੈ। ਇਸ ਕਰਕੇ ਚੂਜ਼ੇ ਨੂੰ ਗਰਮ ਪਾਣੀ ਹੀ ਦਿਓ ਜਾਂ ਮੁਰਗੇ ਨੂੰ। ਤਾਂ ਹੋਰ ਵੀ ਤੁਹਾਨੂੰ ਵੀਡੀਓ 'ਚ ਦੱਸਦੇ ਰਵਾਂਗੇ। ਤਾਂ ਵੀਡੀਓ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।